ਉਠੋ, ਰੋਟੀ ਖਾ ਲਓ, ਮੈਂ ਪਾਈ ਆ। ਉੱਠਦੇ ਨਹੀਂ ਆ? ਠੀਕ ਹੈ, ਗਏ ਆ। ਅਜੇ ਤੇ ਹੋਸ਼ ਹੀ ਨਹੀਂ ਕਰਨ ਦੇ। ਉੱਠਦੇ ਨਹੀਂ ਆ? ਮੈਂ ਕਿਹਾ ਰੋਟੀ ਖਾ ਲਓ। ਕੀ ਗੱਲ ਆ? ਮੰਮੀ ਨੂੰ ਆਵਾਜ਼ ਮਾਰਾਂ, ਕਹਿੰਦਾ ਹੋਸ਼ ਹੀ ਨਹੀਂ ਕੋਈ ਵੀ ਹੈਗੀ। ਮੰਮੀ ਵੱਲ ਜਾਨੀ ਆ। ਮੰਮੀ ਵੀ ਪਤਾ ਨਹੀਂ ਕਿੱਥੇ ਆ। ਦਸ ਬੰਦਾ ਘਰ ਹੀ ਹੋਵੇ। ਉੱਠੋ ਮਾੜਾ ਜਿਹਾ। ਚੰਗੇ ਭਲੇ ਘਰੋਂ ਗਏ ਹੀ, ਪਤਾ ਨਹੀਂ ਕੀ ਹੋਇਆ ਵਾ। ਚੱਪਲ ਵੀ ਨਹੀਂ ਲਾਈ। ਸਰੀਰ ਵੀ ਠੰਡਾ ਹੋਇਆ, ਪਤਾ ਨਹੀਂ ਕੀ ਗੱਲ ਵਾ। ਬੀਪੀ ਨਾ ਘਟਿਆ ਹੋਏ ਕਿਤੇ। ਮੰਮੀ ਬਾਹਰ ਤੇ ਕਦੇ ਲੱਭਣ ਨਹੀਂ ਦੇ, ਪਤਾ ਨਹੀਂ ਕਿੱਥੇ ਆ। ਮੰਮੀ ਜੀ, ਇਹਨਾਂ ਵੱਲ ਜਾਣਾ ਹੀ ਪੈਣਾ, ਪਤਾ ਨਹੀਂ ਕਿੱਥੇ ਆ, ਵੇਖਣਾ ਹੀ ਆ।
ਹਾਏ ਹਾਏ, ਇਹ ਬੜੀਆਂ ਆਵਾਜ਼ਾਂ ਮਾਰਨ ਡਈ ਆ, ਪਤਾ ਨਹੀਂ ਕਿਉਂ ਡਈ ਆਵਾਜ਼ਾਂ ਮਾਰਨ।
ਮੰਮੀ ਜੀ।
ਹਾਂ ਰੁਪਿੰਦਰ, ਕੀ ਗੱਲ ਹੋਈ ਆ?
ਮੰਮੀ, ਮੈਂ ਤੁਹਾਨੂੰ ਕਦੋਂ ਦੀਆਂ ਆਵਾਜ਼ਾਂ ਦੇਂਦੀ, ਤੁਸੀਂ ਕੀ ਕਰਨ ਦੇ ਸੀ ਇੱਥੇ?
ਮੈਂ ਤਾਂ ਬਾਥਰੂਮ 'ਚ ਗਈ ਸੀ, ਕੱਪੜੇ ਹੀ ਧੋਣ ਵਾਲੇ ਤੇ ਮੈਂ ਮਸ਼ੀਨ 'ਚ ਸੁੱਟਦੀ ਆ। ਕੀ ਹੋਇਆ ਵਾ?
ਮੰਮੀ ਜੀ, ਹੁਣਾ ਕੀ ਆ, ਅੰਦਰ ਆਓ ਮਾੜਾ ਜਿਹਾ, ਤੇ ਹੋਸ਼ ਨਹੀਂ ਕਰਨ ਦੇ ਹੈਗੇ। ਪੰਨੀ ਬਾਹਰੋਂ ਆਏ, ਪੰਨੀ ਕੀ ਹੋਇਆ ਵਾ ਉਹਨਾਂ ਨੂੰ।
ਲੰਮੇ ਪੈ ਗਿਆ ਹੋਣਾ ਵਾ। ਬਾਹਰ ਕੰਮ ਕੁਮ ਕਰਦਾ ਥੱਕ ਗਿਆ ਹੋਊਗਾ, ਵੱਟਾਂ ਵੁੱਟਾਂ ਹੁਣ ਵੱਢਣੀਆਂ ਹੁੰਦੀਆਂ ਵਾ।
ਮੰਮੀ ਜੀ ਲੰਮੇ ਮੰਮੀ ਜੀ, ਕੰਮ ਕਰਦਾ ਬੰਦਾ ਥੱਕ ਤੇ ਜਾਂਦਾ ਵਾ ਅਕਸਰ, ਹੋਸ਼ ਤੇ ਕਰੇ। ਉਹਦੇ ਹੋਸ਼ ਨਹੀਂ ਕਰਨ ਦੇ। ਮੈਂ ਤਾਂ ਹਿਲਾ ਹਲੂ ਕੇ ਆਈ, ਚੱਪਲ ਵੀ ਓਦਾਂ ਹੀ ਪੈਰੀ ਪਈ ਆ।
ਚੱਲ ਮੈਂ ਆ ਗਈ ਓ।
ਆਇਓ ਫਿਰ ਮਾੜਾ ਜਿਹਾ ਛੇਤੀ।
ਚੱਲ ਮੈਂ ਆ। ਮੈਨੂੰ ਤੇ ਪਤਾ ਹੀ ਆ ਵੀ ਉਹਨੂੰ ਕੀ ਹੋਇਆ ਵਾ। ਨਖੱਤਾ ਰੱਜ ਕੇ ਆਇਆ ਹੋਣਾ ਵਾ, ਤਾਂ ਕਰਕੇ ਹੋਸ਼ ਨਹੀਂ ਕਰਨ ਡਿਆ। ਹੋ ਤੇ ਜਾਣਾ ਇਹਨੇ ਠੀਕ ਹੋਰ ਘੰਟੇ ਡੇਢ ਘੰਟੇ ਤੱਕ, ਪਰ ਜੇ ਨਾ ਗਈ ਇਹਨੇ ਵੀ ਔਖੀ ਹੋਣਾ ਵਾ ਵੀ ਮੰਮੀ ਨੂੰ ਕਹਿ ਕੇ ਆਈ ਆ ਤੇ ਮਗਰ ਨਹੀਂ ਗਈ ਆਈ। ਚੱਲ ਹੁਣ ਮਾੜਾ ਮੋਟਾ ਤਾਂ ਮੈਨੂੰ ਜਾਣਾ ਹੀ ਪੈਣਾ ਵਾ, ਜਾ ਕੇ ਵੇਹਨੀ ਆ। ਤੇ ਕੋਈ ਗੱਲ ਨਹੀਂ, ਮੈਨੂੰ ਤਾਂ ਹੁਣ ਪਤਾ ਹੀ ਆ, ਪਰ ਇਹਨੇ ਨਖੱਤੇ ਨੇ ਨਾ ਕੁਛ ਨਾ ਕੁਛ ਕਰਾਉਣਾ ਵਾ। ਉਹਨੂੰ ਸਾਰਾ ਪਤਾ ਲੱਗਦਾ ਜਾਣ ਡਿਆ ਵਾ। ਜੇ ਉਹ ਚਲ ਗਈ ਨਾ, ਮੁੜ ਕੇ ਇਹਨੇ ਕਾਹੇ ਜੋਗਾ ਨੀ ਗਾ ਰਹਿਣਾ। ਚੱਲ ਕੋਈ ਨੀ, ਹੋਸ਼ ਆਉਂਦੀ ਆ ਨਾ ਫੇਰ ਇਹਦੇ ਨਾਲ ਗੱਲ ਕਰਦੀ ਆ ਵੀ ਅੱਗੇ ਗੱਲਾਂ ਹੀ ਹੋਰ, ਹੁਣ ਤੂੰ ਵਿਆਹਿਆ ਵਰਿਆ ਗਿਆ ਵਾ, ਹੁਣ ਗੱਲਾਂ ਹੋਰ ਵਾ। ਜੇ ਇੱਕ ਵਾਰ ਉਹ ਚਲ ਗਈ ਨਾ ਤੇ ਮੇਰੇ ਕੋ ਹੱਥ ਨਹੀਂ ਜੋੜੇ ਜਾਣੇ ਉਹਨਾਂ ਦੇ ਗਾੜੀ ਵੀ ਕੁੜੀ ਘੱਲੋ, ਕੁੜੀ ਘੱਲੋ। ਇਹ ਤੂੰ ਆਪਣਾ ਪੜਿਆ ਵਿਚਾਰ ਲਾ ਹੁਣ ਵੀ ਘਰ ਰੱਖਣੀ ਆ ਕਿ ਜਾਂ ਪੇਕੇ ਘਲਾਉਣੀ ਆ। ਕੀ ਹੋਇਆ ਵਾ? ਲਵਲੀ, ਵੇ ਲਵਲੀ, ਉੱਠ ਤਾਂ।
ਮੰਮੀ ਜੀ, ਪਤਾ ਨਹੀਂ ਕੀ ਹੋਇਆ ਵਾ, ਡਾਕਟਰ ਨੂੰ ਬੁਲਾਓ ਹਾਂ, ਨਹੀਂ ਤੇ ਫੋਨ ਕਰਕੇ।
ਇਹਦਾ ਅੱਗੇ ਵੀ ਬੀਪੀ ਘਟ ਜਾਂਦਾ ਹੁੰਦਾ ਵਾ, ਫਿਰ ਏਦਾਂ ਹੋਸ਼ ਨਹੀਂ ਕਰ, ਫਿਕਰ ਨਾ ਹੋ ਜਾਣਾ ਵਾ ਇਹਨੇ ਠੀਕ।
ਮੰਮੀ ਜੀ, ਹੈ ਤਾਂ ਸਹੀ ਆ, ਪਰ ਮੇਰੇ
ਚੱਲ ਕੋਈ ਨਹੀਂ, ਤਾਂ ਮਸ਼ੀਨ 'ਚ ਕੱਪੜੇ ਪਏ ਆ, ਤੂੰ ਕੱਢ ਤੇ ਮੈਂ ਇਹਨੂੰ ਠਾਲਦੀ ਆ, ਤੈਨੂੰ ਸੱਦਦੀ ਤੇ ਜਾਂ ਇਹਨੂੰ ਘਲਾਉਂਦੀ ਆ ਵੀ ਜਾ ਜਾ ਕੇ ਦਵਾਈ ਲੈ ਕੇ ਆ।
ਚੱਲ ਮੰਮੀ ਜੀ, ਤੁਸੀਂ ਫੋਨ ਤੇ ਕਰੋ, ਸਿੱਧੋ ਸਹੀ ਬੀਪੀ ਘਟਿਆ ਵਾ ਤੇ ਕੀ ਗੱਲ ਵਾ, ਕਿਉਂ ਏਦਾਂ ਕਰਨ ਦੇ ਆ ਇਹ?
ਕੋਈ ਨਹੀਂ, ਮੈਂ ਕਰਦੀ ਆ ਫੋਨ, ਜਾਂ ਤੂੰ ਕੱਪੜੇ ਕੱਢ। ਵੇ ਲਵਲੀ, ਉਹਦੇ ਹੁੰਦਿਆਂ ਇਹਨੂੰ ਨਖੱਤੇ ਨੂੰ ਮੈਂ ਕੀ ਕਵਾਂ, ਵੇਖਾਂ ਕਿੱਦਾਂ ਡੇਲੇ ਇਹਦੇ ਨਾ ਤੇਰੇ ਅੱਧੇ ਮਿਟੇ ਤੇ ਅੱਧੇ ਖੁੱਲੇ ਆ, ਹੱਦ ਹੀ ਹੋ ਗਈ ਇਹਦੇ ਵਾਲੀ ਤੇ ਊਂ ਹੀ ਕਿਤੇ। ਵੇ ਮੁੰਡਿਆ, ਕੋਈ ਸ਼ਰਮ ਕਰ, ਉੱਠ ਤਾਂ। ਚੱਲ ਕੋਈ ਨਹੀਂ, ਹੋਸ਼ ਵਿੱਚ ਆਉਣਾ ਨਾ ਤੇਰੀ ਖੁੰਬ ਫੇਰ ਠੱਪਦੀ ਆ। ਤੂੰ ਤੇ ਹੱਦਾਂ ਹੀ ਪਾਰ ਕਰਤੀਆਂ ਹੁਣ। ਸਭ ਕੁਝ ਵੇਖਣ ਡਈ ਆ, ਪਰਦਾ ਕਿਹੜੀ ਗੱਲ ਦਾ ਰੱਖਾਂ ਉਹਦੇ ਕੋਲ ਹੁਣ ਮੈਂ? ਬੀਪੀ ਘਟਿਆ ਹੋਵੇ ਤੇ ਇਦਾਂ ਡਿੱਗਦਾ ਕੋਈ ਜਿੱਦਾਂ ਤੂੰ ਡਿੱਗਾ ਵਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਰਾਂ ਤੇ ਕਰਾਂ ਕੀ। ਤੈਨੂੰ ਖੁੱਲੇ ਪੈਸੇ ਦੇ ਦਿੰਦੀ ਰਹੀ, ਘਰੋਂ ਵੀ ਗੱਲਾਂ ਕਰਾਉਂਦੀ ਰਹੀ, ਤੇ ਤੂੰ ਮੈਨੂੰ ਆਹ ਅੰਤਰੇ ਦਿਨ ਵਿਖਾਲਣੇ ਸੀ ਨਾ।
ਮੈਨੂੰ ਤੇ ਫਿਕਰ ਹੋਈ ਜਾਂਦੀ ਆ ਵੀ ਏਦਾਂ ਕਿਉਂ ਹੋਏ ਆ। ਬੀਪੀ ਇੰਨਾ ਥੋੜਾ ਘਟ ਜਾਂਦਾ ਵਾ, ਇਹ ਤੇ ਹੋਸ਼ ਹੀ ਨਹੀਂ ਕਰਨ ਦੇ ਹੈਗੇ। ਤੇ ਮੰਮੀ ਤੇ ਐਵੇਂ ਫਿਕਰ ਜਿਹਾ ਹੀ ਨਹੀਂ ਕਰਨ ਦੇ, ਆਖੀ ਜਾਂਦੇ ਨਹੀਂ ਇਹ ਅੱਗੇ ਵੀ ਬੀਪੀ ਘਟ ਜਾਂਦਾ ਹੁੰਦਾ ਇਹਨਾਂ ਦਾ। ਦੱਸ ਇੰਨਾ ਵੀ ਕਾਹਦਾ ਬੀਪੀ ਘਟ ਜਾਣਾ ਵਾ? ਧੁੱਪੋਂ ਉਹ ਕੰਮ ਕਰਕੇ ਆਏ ਆ, ਗਰਮੀ ਦੇ ਵਿੱਚ ਜੇ ਬੰਦਾ ਕੋਈ ਇਦਾਂ ਹੋ ਜੇ ਤੇ ਫਿਰ ਬੰਦੇ ਨੂੰ ਵਿਖਾਲਣਾ ਤੇ ਚਾਹੀਦਾ ਹੀ ਆ ਨਾ। ਨਹੀਂ ਕੋਈ ਨਹੀਂ, ਤੂੰ ਕੱਪੜੇ ਹੰਘਾਲ ਲਾ ਏ। ਦੱਸ ਇਹੋ ਜਿਹੇ ਟਾਈਮ ਵਿੱਚ ਕੱਪੜੇ ਸੁੱਝ ਜਾਂਦੇ ਆ। ਮੈਨੂੰ ਤਾਂ ਫਿਕਰ ਲੱਗੀ, ਹੁਣ ਤੇਰਾ ਦਿਲ ਇੰਨਾ ਡਰਨ ਦਿਆ ਵਾ ਨਾ ਕਿ ਕੋਈ ਗੱਲ ਨਹੀਂ ਕਰਨ ਵਾਲੀ, ਕਿ ਪਤਾ ਨਹੀਂ ਵੀ ਕੀ ਗੱਲ ਵਾ। ਕੰਮ ਆਖੀ ਜਾਂਦੇ ਵੀ ਕੰਮ ਕਰ ਲਾ। ਪਤਾ ਨਹੀਂ ਹੁਣ ਕਿਉਂ ਇਦਾਂ ਕਰਨ ਦੇ ਆ ਤੇ ਕਿਉਂ ਨਹੀਂ। ਅਕਸਰ ਇੰਨਾ ਬੀਪੀ ਵੀ ਕਾਹਦਾ ਘਟ ਜਾਣਾ ਸੀ, ਮਾੜੀ ਮੋਟੀ ਤੇ ਹੋਸ਼ ਕਰਨ। ਮੈਨੂੰ ਕੰਮ ਨਹੀਂ ਸੁੱਝਣ ਦਿਆ। ਮੈਨੂੰ ਇਹ ਆ ਵੀ ਡਾਕਟਰ ਨੂੰ ਬੁਲਾਉਣ ਛੇਤੀ ਛੇਤੀ, ਉਹਨੂੰ ਲਿਆ ਕੇ ਤੇ ਦਵਾਈ ਦਵਾਉਣ ਇਹਨਾਂ ਨੂੰ ਕਿ ਕਿਉਂ ਇਦਾਂ ਹੋਏ ਆ।
ਰੁਪਿੰਦਰ, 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 ਕੀ ਗੱਲ ਆ?
ਹਾਂਜੀ ਦੀਦੀ।
ਕਿੱਥੇ ਗਵਾਚੀ ਆ?
ਗੱਲ ਕੁਛ ਵੀ ਨਹੀਂ। ਨਹੀਂ ਨਹੀਂ ਕੁਛ ਵੀ ਨਹੀਂ, ਬਸ ਕੰਮ ਲੱਗੀ ਸੀ ਕਰਨ।
ਕੰਮ ਤੇ ਲੱਗੀ ਕਰਨ, ਮੈਂ ਤੈਨੂੰ ਆਵਾਜ਼ਾਂ ਮਾਰਨ ਡਈ ਤੇ ਤੂੰ ਤੇ ਗਾੜੀ ਗੌਰ ਹੀ ਨਹੀਂ ਕੀਤਾ ਹੈਗਾ।
ਨਹੀਂ, ਮੈਨੂੰ ਪਤਾ ਨਹੀਂ ਲੱਗਾ। ਕੋਈ ਨਹੀਂ, ਨਹੀਂ ਬਸ ਕੰਮ ਹੀ ਕਰਨਾ।
ਨਹੀਂ, ਗੱਲ ਕੀ ਆ? ਉਹ ਟੈਨਸ਼ਨ ਜਿਹੀ ਚ ਲੱਗਣ ਡਈ, ਦੱਸ ਗੱਲ ਕੀ?
ਦੀਦੀ ਗੱਲ ਕੀ ਹੋਣੀ ਆ, ਇਹ ਪਤਾ ਨਹੀਂ ਸਵੇਰ ਦੇ ਆਏ ਆ, ਹੋਸ਼ ਨਹੀਂ ਕਰਨ ਦੇ ਹੈਗੇ।
ਹੋਸ਼ ਨਹੀਂ ਕਰਨ ਡਿਆ?
ਪਤਾ ਨਹੀਂ, ਮੈਂ ਤੇ ਪਾਣੀ ਪੂਣੀ ਦੇ ਛਿੱਟੇ ਵੀ ਮਾਰੇ ਆ। ਮੈਂ ਸੋ ਪਹਿਲੇ ਨੰਬਰ ਤੇ ਮੰਮੀ ਵੱਲ ਗਈ ਕਿ ਮੰਮੀ ਵੱਲ ਜਾਂਦੀ ਆ, ਤੁਹਾਡੇ ਨਾਲ ਸੋ ਮੈਂ ਗੱਲ ਨਹੀਂ ਕੀਤੀ ਹਲੇ। ਤੇ ਮੰਮੀ ਨੂੰ ਬੁਲਾਇਆ ਪਹਿਲਾਂ, ਮੰਮੀ ਨੂੰ ਮੈਂ ਆਵਾਜ਼ਾਂ ਦਿੱਤੀਆਂ ਕਿੰਨੀਆਂ, ਮੰਮੀ ਨੇ ਆਵਾਜ਼ ਨਾ ਦਿੱਤੀ। ਫੇਰ ਚੱਲ ਮੰਮੀ ਲਾਗੇ ਆਏ, ਉਹਨਾਂ ਨੇ ਆ ਕੇ ਆਖਤਾ ਵੀ ਨਹੀਂ ਕੋਈ ਨਹੀਂ, ਬੀਪੀ ਘਟਿਆ ਹੋਣਾ, ਪਹਿਲਾਂ ਵੀ ਇਹਦਾ ਘਟ ਜਾਂਦਾ ਹੁੰਦਾ ਸੀ। ਦੀਦੀ ਇੰਨਾ ਵੀ ਕਾਹਦਾ ਬੀਪੀ ਘਟ ਜਾਣਾ ਸੀ, ਘੰਟਾ ਡੇਢ ਘੰਟਾ ਹੋ ਗਿਆ ਵਾ।
ਚੱਲ ਕੋਈ ਨੀ, ਤੇ ਤੂੰ ਮੈਨੂੰ ਦੱਸ ਦਿੰਦੀ।
ਦੀਦੀ, ਮੈਂ ਤਾਂ ਤੁਹਾਡੇ ਵੱਲ ਗਈ ਨਹੀਂ ਵੀ ਚੱਲ ਪਹਿਲਾਂ ਮੰਮੀ ਨੂੰ ਦੱਸਦੀ ਆ, ਫਿਰ ਮੰਮੀ ਇਹ ਨਾ ਆਖਣ ਵੀ ਲੈ ਮੈਨੂੰ ਕਿਹੜਾ ਦੱਸਿਆ ਸੀ ਤੁਸੀਂ, ਕਿ ਜੇ ਕੱਲ ਨੂੰ ਅਭੀ ਨਬੀ ਹੋ ਜੇ ਕੋਈ ਗੱਲ।
ਹੁਣ ਉੱਠਿਆ ਅਜੇ ਕਿ ਨਹੀਂ ਉੱਠਿਆ?
ਨਾ, ਹਾਲ ਤੱਕ ਤੇ ਹੋਸ਼ ਕੀਤੀ ਨਹੀਂ, ਡੇਢ ਘੰਟਾ ਹੋ ਗਿਆ ਵਾ। ਮੈਂ ਸੋ ਕਹਿੰਦੀ ਆ ਕਿ ਚੱਲ ਡਾਕਟਰ ਨੂੰ ਫੋਨ ਲਾਉਂਦੇ ਤੇ ਨਾ ਮੈਂ ਜਾਉਦਾ ਹਾਲੇ ਡਾਕਟਰ ਨੂੰ ਬੁਲਾਇਆ ਵਾ। ਹੁਣ ਮੈਂ ਥੋੜਾ ਜਾਣਾ ਸੀ।
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ ਤੇ ਕੋਈ ਗੱਲ ਨਹੀਂ, ਮੈਂ ਕਹਿੰਨੀ ਆ ਮੰਮੀ ਨੂੰ ਤੇ ਨਾਲੇ ਵੇਖਦੀ ਆ ਭਲਾ ਉਹਨੂੰ ਵੀ।
ਦੀਦੀ ਵੇਖੋ, ਗਰਮੀ ਬੜੀ ਆ ਤੇ ਗਰਮੀ ਦੇ ਇੱਕ ਤੇ ਬਾਹਰੋਂ ਕੰਮ ਕਰਕੇ ਆਏ ਆ ਤੇ ਇੰਨਾ ਬੇਫਿਕਰੇ ਨੀਗਾ ਹੋਣਾ ਚਾਹੀਦਾ ਅੱਜ ਕੱਲ ਤੇ ਤੁਹਾਨੂੰ ਪਤਾ ਆ।
ਨਹੀਂ, ਉਹ ਅੱਗੇ ਵੀ ਉਹਦਾ ਨਾ ਬੀਪੀ ਬੂਪੀ ਤੇ ਅੱਗੇ ਵੀ ਘਟ ਜਾਂਦਾ ਹੁੰਦਾ ਤੋਂ ਬਾਅਦ ਧੁੱਪੇ ਲੱਗਾ ਹੋਣਾ ਵਾ ਤੇ ਬੀਪੀ ਕਿਤੇ ਘਟ ਗਿਆ ਹੋਣਾ ਵਾ।
ਹਾਂਜੀ।
ਕੋਈ ਗੱਲ ਨਹੀਂ, ਤੇ ਤੂੰ ਫਿਕਰ ਨਾ ਕਰ ਤੇ ਕੋਈ ਨਹੀਂ, ਮੈਂ ਕਰਦੀ ਆ ਮੰਮੀ ਨਾਲ ਗੱਲ।
ਪਰ ਦੀਦੀ, ਮੈਨੂੰ ਤਾਂ ਡਰ ਜਿਹਾ ਲੱਗੀ ਜਾਣ ਡਿਆ ਵਾ। ਪਰ ਏਦਾਂ ਕਰੋ, ਤੁਸੀਂ ਮੰਮੀ ਦੇ ਨਾਲ ਇੱਕ ਵਾਰ ਗੱਲ ਕਰਕੇ ਨਾ ਉਹਨੇ।
ਨਹੀਂ, ਤੂੰ ਡਰਨਾ ਕੋਈ ਨਹੀਂ, ਮੈਂ ਕਰਦੀ ਆ ਮੰਮੀ ਨਾਲ ਗੱਲ। ਮੰਮੀ ਨੂੰ ਕਹਿੰਦੀ ਆ ਵੀ ਚੱਲ ਜੇ ਨਹੀਂ ਤੇ ਅੱਗੇ ਤਾਂ ਓਦਾਂ ਹੋ ਜਾਂਦਾ ਹੁੰਦਾ ਛੇਤੀ ਠੀਕ ਵੈਸੇ, ਤੇ ਜੇ ਨਹੀਂ ਆ ਤੇ ਫਿਰ ਮੈਂ ਕਹਿੰਦੀ ਮੰਮੀ ਨੂੰ ਵੀ ਚੱਲ ਡਾਕਟਰ ਨੂੰ ਸੱਦ ਲੈਨੇ ਆ।
ਹਾਂਜੀ। ਚਲ ਫਿਰ ਕਰੋ ਹਾਂ ਗੱਲ ਜਾ ਕੇ।
ਕੋਈ ਨਹੀਂ, ਮੈਂ ਕਰਦੀ, ਤੂੰ ਫਿਕਰ ਨਾ ਕਰ, ਤੂੰ ਕਰ ਲੈ ਕੰਮ ਜੇ ਕੋਈ ਕਰਨਾ ਤੇ ਨਹੀਂ ਤੇ ਆ ਜਾ ਉੱਥੇ ਅੰਦਰ।
ਆ ਚਲੋ ਠੀਕ ਆ। ਕੰਮ ਕੁਮ ਕਾਹਦਾ ਕਰਾਂ, ਕੰਮ ਦੇ ਵਿੱਚ ਤੇ ਮੇਰਾ ਧਿਆਨ ਹੀ ਨਹੀਂ ਲੱਗਣ ਡਿਆ ਵੀ ਕੀ ਕਰਾਂ, ਸਮਝ ਨਹੀਂ ਲੱਗਣ ਦੀ ਕੁਛ। ਦੀਦੀ ਵੀ ਇਦਾਂ ਹੀ ਕਹੀ ਜਾਂਦੇ ਆ ਵੀ ਬੀਪੀ ਘਟ ਗਿਆ ਵਾ ਉਹਦਾ, ਅੱਗੇ ਵੀ ਇਦਾਂ ਹੀ ਹੋ ਜਾਂਦੇ ਆ। ਸਮਝ ਨਹੀਂ ਲੱਗਣ ਦੀ ਮੈਨੂੰ ਕੁਛ ਵੀ ਇਹ ਕੀ ਗੱਲਾਂ ਬਣਨ ਦੀਆਂ ਵਾ। ਚੱਲ ਕੋਈ ਗੱਲ ਨਹੀਂ, ਬਾਬਾ ਜੀ ਚੱਲ ਠੀਕ ਹੋ ਜਾਣ, ਹੋਰ ਕੁਛ ਨਹੀਂ ਮੈਨੂੰ ਚਾਹੀਦਾ।
ਮੰਮੀ, ਤੁਸੀਂ ਇੱਥੇ ਬੜੇ ਬੈਠੇ ਹੀ ਚੁੱਪ ਕਰਕੇ, ਉਧਰ ਉਹ ਰੱਜ ਕੇ ਤੇ ਪਿਆ ਵਾ, ਉਹ ਟੈਨਸ਼ਨ ਲੈਣ ਡਈ ਆ। ਉਹਨੂੰ ਹਟਾ ਹਟਾਓ ਹਾਂ ਮਾੜਾ ਮੋਟਾ, ਉਹਨੂੰ ਸਮਝਾਇਆ ਨਹੀਂ ਜਾਂਦਾ ਸਾਡੇ ਕੋਲ?
ਦੱਸ ਹੁਣ ਮੈਂ ਕੀ ਕਰਾਂ ਜੇ ਪਿਆ ਵਾ ਤੇ? ਬਥੇਰਾ ਮੱਥੇ ਦੀਆਂ ਠੀਕਰਾਂ ਭੰਨੀਆਂ ਉਹਦੇ ਨਾਲ, ਨਹੀਂ ਸੁਣਦਾ ਮੰਨਦਾ, ਕੀ ਕਰਾਂ ਹੁਣ?
ਹੁਣ ਸਾਨੂੰ ਤੇ ਪਤਾ, ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਵੀ ਉਹ ਕਿਹੜੀ ਗੱਲੋਂ ਪਿਆ ਵਾ। ਹੁਣ ਉਹਨੂੰ ਥੋੜੀ ਪਤਾ ਵਾ, ਉਹ ਇਹੋ ਫਿਕਰ ਕਰੀ ਜਾਣ ਡਈ ਆ ਵੀ ਉਹ ਠੀਕ ਨਹੀਂਗਾ, ਡਾਕਟਰ ਨੂੰ ਲਿਆਓ, ਡਾਕਟਰ ਨੂੰ ਲਿਆਓ। ਤੇ ਕੀ ਕਰੀਏ ਡਾਕਟਰ ਨੂੰ ਲਿਆ ਕੇ ਇੱਥੇ?
ਮੈਨੂੰ ਤਾਂ ਆਪ ਸਮਝ ਨਹੀਂ ਆਉਣ ਡਈ ਵੀ ਕੀ ਬਣਨਾ ਵਾ ਸਾਡੇ ਘਰ ਦਾ। ਪਤਾ ਲੱਗਣਾ ਹੀ ਆ ਉਹਨੂੰ, ਕਿੰਨੇ ਕੁ ਦਿਨ ਏਦਾਂ ਕੰਮ ਚੱਲਣਾ ਵਾ।
ਪਤਾ ਤੇ ਮੰਮੀ ਲੱਗਣਾ ਹੀ ਆ, ਜੇ ਇਦਾਂ ਦੇ ਲੱਛਣ ਕਰੂਗਾ ਤੇ ਪਤਾ ਤੇ ਹੁਣ ਲੱਗ ਹੀ ਜਾਣਾ ਵਾ। ਤੇ ਪਰ ਇਹ ਆ ਵੀ ਜੇ ਉਹ ਮੁੜ ਕੇ ਕੱਲ ਨੂੰ ਚੱਲ ਚੁੱਲ ਗਈ ਤੇ ਫਿਰ ਮੈਨੂੰ ਨਾ ਕਿਹੋ।
ਦੱਸ ਦਲਜਿੰਦਰ, ਇਹਦੇ ਵਿੱਚ ਮੇਰਾ ਵੀ ਕੀ ਕਸੂਰ ਵਾ? ਮੈਂ ਵੀ ਕੀ ਕਰਾਂ ਉਹਨੂੰ? ਹੁਣ ਤੇ ਮੈਂ ਪੈਸਾ ਧੇਲਾ ਵੀ ਨੀ ਉਹਨੂੰ ਦਿੰਦੀ, ਜਾਂ ਤਾਂ ਹੋਵੇ ਨਾ ਵੀ ਮੰਮੀ ਤੇਰੇ ਕੋਲ ਪੈਸੇ ਲੈ ਕੇ ਜਾਂਦਾ ਵਾ। ਨਾਲੇ ਦਲਜਿੰਦਰ, ਹਾ ਕੇ ਡਰਾਵੇ ਹੋਏ ਵੀ ਉਹ ਚਲ ਜੂਗੀ ਚਲ ਜੂਗੀ, ਗਾੜੀ ਕਿੱਥੇ ਜਾਣਾ ਵਾ? ਉੱਥੇ ਚੰਗੇ ਮੁਰੱਬੇ ਆ, ਇੱਥੇ ਤੇ ਏਸੀ ਛੱਡ ਕੇ ਬਹਿ ਜਾਂਦੀ ਆ ਨਾ, ਉੱਥੇ ਤਾਂ ਪੱਖਾ ਵੀ ਹੈ ਨਹੀਂਗਾ ਜਿੱਥੇ ਬਹਿਣਾ ਵਾ।
ਮੰਮੀ, ਜੇ ਪੱਖਾ ਹੈ ਨਹੀਂ ਨਾ, ਏਸੀ ਹੈ ਨਹੀਂ ਆ, ਉੱਥੇ ਇਹ ਸੀ ਵੀ ਆਪਣੀ ਖਾਂਦੇ ਤੇ ਸਹੀ ਸੀ, ਤੇ ਇੱਥੇ ਤੇ ਮੈਨੂੰ ਲੱਗਦਾ ਵੀ ਆ ਜਿਹੜੇ ਮੁਰੱਬਿਆਂ ਦੀ ਗੱਲ ਤੁਸੀਂ ਕਰਦੇ ਹੀ ਹੋ ਨਾ, ਇਹ ਮੁਰੱਬੇ ਰਹਿਣੇ ਹੀ ਨਹੀਂਗੇ।
ਆਹੋ, ਇੱਥੇ ਤਾਂ ਭੁੱਖੀ ਸੌਂਦੀ ਆ, ਇੱਥੇ ਇਹਨੂੰ ਰੋਟੀ ਪਾਣੀ ਨਹੀਂ ਨਾ ਜੁੜਦਾ।
ਇਹ ਮਿਲਣਾ ਹੀ ਨਹੀਂਗਾ ਉੱਥੇ ਤੇ ਫੇਰ ਵੀ ਖਾ ਕੇ ਸੌਂਦੀ, ਇੱਥੇ ਜਿੱਦਾਂ ਦੇ ਇਹਦੇ ਲੱਛਣ ਹੋ ਗਏ ਆ ਨਾ, ਇਹਨੇ ਰਹਿਣ ਹੀ ਨਹੀਂਗਾ ਕੱਖ ਵੀ ਦੇਣਾ।
ਦਲਜਿੰਦਰ, ਮੇਰੀ ਸੁਣ ਗੱਲ, ਜਦੋਂ ਲਾਗੇ ਆਉਂਦੀ ਹੁੰਦੀ ਨਾ ਕੋਈ ਸਵਾਦ ਦੀ ਗੱਲ ਕਰਿਆ ਕਰ। ਜਦੋਂ ਮੇਰੇ ਲਾਗੇ ਬੈਣੀ ਆ ਤੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਹੁੰਦੀਆਂ ਵਾ।
ਮੈਂ ਤੇ ਮੰਮੀ ਇਹੋ ਜਿਹੀਆਂ ਗੱਲਾਂ ਕਰਨੀਆਂ ਹੀ ਆ। ਹੁਣ ਉਹ ਵਿਚਾਰੀ ਕਿੱਦਾਂ ਫਿਕਰ ਚ ਪਈ ਆ, ਜਾਂ ਤੇ ਫਿਰ ਉਹਨੂੰ ਦੱਸ ਦੋ ਸਭ ਕੁਛ ਵੀ ਇਹ ਐ ਕਰਕੇ ਪਿਆ ਵਾ।
ਮੈਂ ਕੀ ਦੱਸਣਾ ਵਾ, ਤੂੰ ਸਿਆਣੀ ਆ, ਦੱਸ ਦੇ ਫਿਰ ਉਹਨੂੰ।
ਲੱਗ ਹੀ ਜਾਣਾ ਵਾ ਪਤਾ, ਅੱਧਾ ਕੁ ਤੈਨੂੰ ਲੱਗ ਹੀ ਗਿਆ ਹੋਣਾ ਵਾ, ਰਹਿੰਦਾ ਖੁੰਦਾ ਹੋਰ ਲੱਗ ਜੂਗਾ ਜੇ ਨਾ ਹਟਿਆ ਤੇ।
ਚੱਲ ਕੋਈ ਨਹੀਂ, ਮੇਰੇ ਨਾਲ ਸਿਰ ਨਾ ਅੜਾ, ਉੱਠਦਾ ਵਾ ਨਾ ਸਮਝਾਉਂਦੀ ਆ ਉਹਨੂੰ।
ਸਮਝਾ ਲਓ ਫਿਰ, ਜੇ ਨਾ ਸਮਝਿਆ ਨਾ ਤੇ ਫਿਰ ਮੈਂ ਤਾਂ ਸਮਝਾ ਹੀ ਲੈਣਾ, ਮੈਂ ਫਿਰ ਦੂਜੀ ਤਰ੍ਹਾਂ ਸਮਝਾਉਣਾ ਹੀ ਓ, ਫੇਰ ਨਾ ਮੈਨੂੰ ਕਿਹੋ ਵੀ ਇਹ ਬੋਲਦੀ ਆ।
ਤੇ ਫੇਰ ਮੇਰੇ ਵੱਲ ਕੀ ਕਰਨ ਆਈ ਆ ਤੂੰ? ਸਮਝਾ ਕੇ ਉਹਨੂੰ ਤੇ ਫੇਰ ਹੀ ਮੇਰੇ ਵੱਲ ਆਉਂਦੀ ਓ। ਨਾਲੇ ਆਣੂ ਭੱਜੀ ਆਈ ਆ ਤੇ ਨਾਲੇ ਦੂਜੀ ਤਰ੍ਹਾਂ ਸਮਝਾਉਣਾ। ਸਮਝਾ ਲਾ ਫਿਰ, ਜੇ ਗਾੜੀ ਇੱਕ ਦੀਆਂ ਦੋ ਸੁਣਾਉਂਗਾ ਨਾ ਫੇਰ ਤੈਨੂੰ ਵੀ ਠੰਡ ਪੈ ਜਾਊਗੀ। ਫੇਰ ਕਹਿਣਾ ਦੇਰ ਮੇਰੇ ਗਾੜੀ ਬੋਲਦਾ ਵਾ ਤੇ ਬੋਲਣਾ ਹੀ ਆ। ਦੂਜੀ ਤਰ੍ਹਾਂ ਸਮਝਾ ਲੂੰਗੀ ਉਹਨੂੰ ਮੈਂ, ਹੱਦ ਹੀ ਹੋ ਗਈ ਇਹਦੇ ਵਾਲੀ। ਉਹ ਪੇਕੇ ਚਲ ਜੂਗੀ, ਆ ਕੇ ਡਰਾਵੇ ਹੋਏ ਜਾਣਾ ਤੇ ਚਲ ਜੇ, ਵੇਖੂੰਗੀ ਮੈਂ ਕਿੰਨਾ ਕੁ ਟਾਈਮ ਉੱਥੇ ਕੱਢਦੀ ਆ। ਪਿਓ ਕੋ ਤਾਂ ਰੋਟੀ ਪੂਰੀ ਹੋਣ ਨਹੀਂ ਡਈ ਤੇ ਇਹਦੀ ਕਿੱਥੋਂ ਕਰੂਗਾ?
ਤੁਸੀਂ ਉੱਠ ਗਏ ਆ?
ਓਏ ਆਹੋ ਉੱਠ ਗਿਆ, ਕੀ ਹੋਇਆ ਵਾ?
ਹਾਏ ਹਾਏ, ਹੋਣਾ ਕੀ ਆ, ਦੋ ਘੰਟੇ ਹੋ ਗਏ ਤੁਸੀਂ ਬੇਹੋਸ਼ ਪਏ ਆ ਤੇ ਹੁਣ ਤੁਹਾਨੂੰ ਹੋਸ਼ ਆਈ ਆ। ਹੋਇਆ ਕੀ ਸੀ?
ਬੇਹੋਸ਼ ਪਿਆ ਮੈਂ ਤਾਂ ਸੁੱਤਾ ਸੀ ਆਣ ਕੇ।
ਸੁੱਤੇ ਸੀ ਤੁਸੀਂ?
ਓਏ ਆਹੋ ਤੇ ਤੇਰੇ ਸਾਹਮਣੇ ਤਾਂ ਉੱਠਿਆ ਵਾਂ ਹੁਣ।
ਮੈਂ ਤੁਹਾਡੇ ਪਾਣੀ ਦੇ ਛਿੱਟੇ ਵੀ ਮਾਰੇ, ਕਈ ਕੁਛ ਕੀਤਾ।
ਉਹ ਯਾਰ ਮੈਂ ਤੇ ਆਣ ਕੇ ਸੁੱਤਾ, ਮੈਨੂੰ ਤਾਂ ਕੋਈ ਪਤਾ ਨਹੀਂ ਹੈ ਕਿਹੜੇ ਵੇਲੇ ਆਈ ਤੂੰ ਮੇਰੇ ਲਾਗੇ।
ਨਹੀਂ ਜੇ ਅਕਸਰ ਬੰਦਾ ਬਾਹਰੋਂ ਕੰਮ-ਕੁਮ ਕਰਕੇ ਆਵੇ ਧੁੱਪੋਂ ਤੇ ਕੀ ਗੱਲ ਇੰਨਾ ਬੇਹੋਸ਼ ਤਾਂ ਨਹੀਂ ਹੋ ਜਾਂਦਾ? ਅਕਸਰ ਪਾਣੀ ਧਾਣੀ ਪੀਵੇ, ਰੋਟੀ ਪਾਣੀ ਤੇ ਖਾਵੇ ਆ ਕੇ।
ਪਾਣੀ ਪੂਣੀ ਪੀ ਕੇ ਸੁੱਤਾ ਸੀ ਮੈਂ, ਮੈਨੂੰ ਕੋਈ ਲੱਭਾ ਹੀ ਨਹੀਂ ਇੱਥੇ ਤੇ ਮੈਂ ਆਪੇ ਪੀ ਕੇ ਸੌਂ ਗਿਆ ਮੁੜ ਕੇ।
ਕਿੱਥੇ ਪਾਣੀ ਪੀਤਾ ਵਾ ਤੁਸੀਂ? ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਆ?
ਉਹ ਚੱਲ ਉੱਠ ਗਿਆ ਵਾਂ ਹੁਣ, ਕੀ ਹੋ ਗਿਆ ਵਾ?
ਕੀ ਹੋਇਆ ਕੀ ਇਹ ਤਾਂ ਦੱਸੋ ਮਾੜਾ ਜਿਹਾ।
ਮੈਨੂੰ ਹੋਇਆ ਹੀ ਕੁਛ ਨਹੀਂ ਆ, ਮੈਂ ਉੱਠ ਕੇ ਬਹਿ ਤੇ ਗਿਆ ਵਾਂ ਹੁਣ।
ਤੁਹਾਨੂੰ ਕੁਝ ਪਤਾ ਨਹੀਂ ਮੈਂ ਆਵਾਜ਼ਾਂ ਦਿੱਤੀਆਂ ਸੀ।
ਲੈ ਲੈ। ਜੇ ਮੈਨੂੰ ਆਵਾਜ਼ਾਂ ਸੁਣਦੀਆਂ ਹੁੰਦੀਆਂ ਤੇ ਮੈਂ ਉੱਠਦਾ ਨਾ। ਐਵੇਂ ਝੂਠ ਹੀ ਕਰੀ ਜਾਣ ਡਈ, ਮੇਰੇ ਲਾਗੇ ਨਾ ਕੋਈ ਆਇਆ ਤੇ ਨਾ ਲੈਣਾ ਦੇਣ।
ਪਾਣੀ ਲਿਆਵਾਂ ਹੁਣ?
ਨਹੀਂ ਪਾਣੀ ਨੀ ਗਾ ਪੀਣਾ, ਮੈਂ ਚੱਲਿਆ ਵੀ।
ਬੰਬੀ ਤੇ ਨਾ ਜਾਓ, ਘੜੀ ਰੈਸਟ ਕਰ ਲਓ। ਸਵੇਰੇ ਵੀ ਤੁਸੀਂ ਬੰਬੀ ਤੋਂ ਹੀ ਆਏ ਸੀ।
ਉਹ ਮੈਂ ਆ ਜਾਣਾ ਮੈਂ ਛੇਤੀ, ਕੰਮ ਵਾ ਮਾੜਾ ਜਿਹਾ ਮੈਨੂੰ।
ਕੋਈ ਰੋਟੀ ਨਹੀਂ ਖਾਧੀ, ਕੋਈ ਪਾਣੀ ਨਹੀਂ ਪੀਤਾ ਸਵੇਰ ਦਾ। ਏਦਾਂ ਸਿਹਤ ਖਰਾਬ ਹੋਈ ਨੀ ਤੁਹਾਡੀ ਗਰਮੀ ਦੇ ਵਿੱਚ।
ਕੋਈ ਮਾੜਾ ਜਿਹਾ ਨੱਕਾ ਹੀ ਉੱਧਰ ਉੱਧਰ ਕਰਨਾ ਵਾ, ਮੈਂ ਆ ਗਿਆ ਬਸ। ਸਾਰੇ ਲੋਕਾਂ ਕੱਦੂ ਕਰਤੇ ਆ, ਆਉਣਾ ਮੈਂ ਹੋ ਕੇ।
ਸਮਝ ਨਹੀਂ ਲੱਗਣ ਦੀ ਕੋਹ, ਸਮਝ ਨਹੀਂ ਲੱਗਣ ਦੀ ਕੋਹ, ਕੀ ਬਣਨ ਦਿਆ ਵਾ ਘਰ ਦੇ ਵਿੱਚ।
ਪਹਿਲਾਂ ਜੇ ਛਾਪ ਵਾਲੀ ਗੱਲ ਸੀ, ਉਹ ਹਲੇ ਤੱਕ ਠੰਡੀ ਨਹੀਂ ਹੋਈ, ਹੁਣ ਇਹਨਾਂ ਨੇ ਨਵਾਂ ਚੰਦ ਚਾੜਤਾ ਵਾ ਵੀ ਮੈਂ ਠੀਕ ਨਹੀਂ ਆ। ਨਹੀਂ, ਜੇ ਬੰਦਾ ਬਾਹਰੋਂ ਧੁੱਪੋਂ ਆਇਆ ਵਾ, ਆ ਕੇ ਪਾਣੀ ਪੀਓ, ਰੋਟੀ ਖਾਓ, ਸਵੇਰ ਦੇ ਤੁਸੀਂ ਗਏ ਆ। ਇਹਨਾਂ ਨੂੰ ਕੋਈ ਚੇਤਾ ਹੀ ਨਹੀਂ ਆ ਵੀ ਮੈਂ ਚਾਹੇ ਘਰ ਆ ਕੇ ਸੁੱਤਾ ਆ ਚਾਹੇ ਕਿੱਦਾਂ ਵਾ। ਆਂਦੇ ਤੁਸੀਂ ਤਾਂ ਮੈਨੂੰ ਆਵਾਜ਼ਾਂ ਹੀ ਨਹੀਂ ਮਾਰੀਆਂ, ਇਹ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ। ਮੈਨੂੰ ਤਾਂ ਡਰ ਜਿਹਾ ਲੱਗੀ ਜਾਣ ਦਿਆ ਵਾ, ਕਿਤੇ ਕੋ ਖਾਂਦੇ ਤੇ ਨਹੀਂ ਆ। ਸ਼ੱਕ ਜਿਹਾ ਹੋਈ ਜਾਣ ਦਿਆ ਵਾ ਮੈਨੂੰ। ਦੀਦੀ ਨੇ ਮੈਨੂੰ ਦੱਸਦੇ ਨਹੀਂ ਆ ਤੇ ਮੰਮੀ ਵੀ ਸਵੇਰੇ ਐਵੇਂ ਬੇਫਿਕਰੇ ਜੇ, ਕੋਈ ਫਿਕਰ ਨਹੀਂ ਉਹਨਾਂ ਨੂੰ ਵੀ ਚਾਹੇ ਇਹ ਠੀਕ ਨਹੀਂ ਆ, ਇਹਨੂੰ ਦਵਾਈ ਦਵਾਈਏ। ਜੇ ਮੈਂ ਡਾਕਟਰ ਦਾ ਨਾਂ ਲਿਆ ਵਾ ਤਾਂ ਵੀ ਕਹਿੰਦੇ ਕੋਈ ਗੱਲ ਨਹੀਂ, ਇਹਨੇ ਠੀਕ ਹੋ ਜਾਣਾ ਵਾ। ਸਮਝ ਨਹੀਂ ਲੱਗਣ ਦੀ ਕੁਛ, ਪਤਾ ਨਹੀਂ ਆ ਹੁਣ। ਵਾਹਿਗੁਰੂ ਜੀ, ਤੁਸੀਂ ਸਾਰਾ ਕੁਛ ਠੀਕ ਕਰਨਾ ਵਾ। ਮੈਨੂੰ ਤੇ ਇੱਕ ਪਾਸਿਓਂ ਪਿੱਛੇ ਦੀ ਟੈਨਸ਼ਨ ਵਾ, ਉਹ ਤੋਂ ਵੱਧ ਹੁਣ ਇੱਥੇ ਦੀ ਪੈ ਗਈ ਆ। ਉੱਥੇ ਤੇ ਚੱਲ ਜਿਹੜਾ ਕੰਮ ਹੈ ਹੀ ਹੈ ਹੀ, ਪਰ ਇਹ ਹੀ ਵੀ ਮਜ਼ੇ ਨਾਲ ਰੋਟੀ ਪਾਣੀ ਖਾ ਕੇ ਨਾ ਤੇ ਟੈਨਸ਼ਨ ਫਰੀ ਹੋ ਕੇ ਲੰਮੇ ਪੈ ਜਾਈਦਾ ਸੀ। ਇੱਥੇ ਤੇ ਚੌਵੀ ਘੰਟੇ ਬਸ ਇਹੋ ਗੱਲਾਂ ਹੁੰਦੀਆਂ ਰਹਿੰਦੀਆਂ ਵਾ, ਨਵੀਂ ਤੋਂ ਨਵੀਂ ਤਾਜ਼ੀ ਗੱਲ ਹੋ ਜਾਂਦੀ ਆ ਘਰ ਦੇ ਵਿੱਚ। ਚੱਲ ਕੋਈ ਗੱਲ ਨਹੀਂ, ਸਭ ਕੁਝ ਠੀਕ ਹੀ ਹੋਵੇ, ਐਦਾਂ ਦਾ ਕੁਛ ਨਾ ਹੋਵੇ। ਮੈਨੂੰ ਤਾਂ ਡਰ ਹੀ ਲੱਗੀ ਜਾਣ ਦਿਆ ਵਾ ਹੁਣ।
ਚੱਲ ਯਾਰ, ਫੁਲਕੇ ਤੇ ਲੱਥ ਗਏ ਆ। ਮੇਰਾ ਇਰਾਦਾ ਰੁਪਿੰਦਰ ਨੂੰ ਫੋਨ ਹੀ ਕਰ ਲਾਂ।
ਹੈਲੋ।
ਹੈਲੋ ਰੁਪਿੰਦਰ ਪੁੱਤ, ਕੀ ਹਾਲ ਆ ਤੇਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਹਾਲ ਚਾਲ ਠੀਕ ਠਾਕ ਆ ਪੁੱਤ।
ਕੀ ਕਰੀ ਜਾਂਦੇ?
ਕਰਨਾ ਕੀ ਆ ਪੁੱਤ, ਮੈਂ ਫੁਲਕੇ ਲਾ ਕੇ ਹਟਿਆ ਹਾਂ ਤੇ ਮੈਂ ਕਿਹਾ ਚੱਲ ਫੁਲਕੇ ਦੋ ਖਾ ਕੇ ਤੇ ਫਿਰ ਤੇਰੇ ਕੋਲ ਆਉਣਾ। ਮੈਂ ਪਹਿਲਾਂ ਫੋਨ ਕਰ ਲੈਣਾ ਵੀ ਮੈਂ ਆਉਣ ਲੱਗਾ।
ਅੱਛਾ ਅੱਛਾ, ਆਉਣਾ ਤੁਸੀਂ?
ਹਾਂ ਹਾਂ।
ਠੀਕ ਜੇ।
ਤੇ ਤੁਸੀਂ ਘਰੇ ਜੇ ਅੱਜ?
ਹਾਂਜੀ, ਆਹੋ, ਹੈ ਤੇ ਘਰੇ ਹੀ ਆ।
ਤੇ ਚਲੋ ਠੀਕ ਆ, ਫਿਰ ਮੈਂ ਆਉਣਾ ਹੈ।
ਹਾਂਜੀ, ਚਲੋ ਕੋਈ ਨੀ, ਆ ਜਾਓ ਫਿਰ।
ਹਾਂ, ਪਰਿਵਾਰ ਸਭ ਠੀਕ ਠਾਕ ਆ ਨਾ?
ਹਾਂਜੀ ਹਾਂਜੀ, ਵਧੀਆ, ਸਾਰੇ ਠੀਕ ਆ, ਬਸ ਦੇ ਉਹ ਕੰਮ ਕੁਮ ਹੀ ਕਰਨ।
ਅੱਛਾ ਅੱਛਾ ਅੱਛਾ। ਤੇ ਮੈਂ ਨਹੀਂ ਆਉਣਾ ਪੁੱਤ, ਕਾਤੇ ਬੱਸੇ ਨਹੀਂ ਮੇਰੇ ਕੋਲ ਆਇਆ ਜਾਣਾ, ਤੇ ਨਾਲ ਤੇ ਤੇਰਾ ਪਿੰਡ ਵਾ ਤੇ ਮੈਂ ਸਾਈਕਲ ਤੇ ਆ ਜਾਣਾ ਵਾ, ਕਿੱਥੇ ਮੈਂ ਉਡੀਕਦਾ ਰਹੂੰਗਾ ਬੱਸਾਂ।
ਹਾਂਜੀ, ਤੇ ਕਾਹਤੇ ਆਓਗੇ, ਬੱਸ ਤੇ ਹੀ? ਹਾਂਜੀ।
ਚੱਲ ਡੈਡੀ ਜੀ ਉਹ ਤੇ ਹੈ ਆ, ਪਰ ਗਰਮੀ ਬਹੁਤ ਜ਼ਿਆਦਾ ਵਾ, ਚੱਲ ਇਹ ਵੀ ਧਿਆਨ ਨਾਲ ਆਇਓ।
ਉਹ ਮੈਂ ਤਾਂ ਹੀ ਸੋਚਿਆ ਨਾ, ਮੈਂ ਕਿਹਾ ਚੱਲ ਠੰਡੇ ਠੰਡੇ ਹੋ ਆਉਣਾ ਵਾਂ।
ਉਦਾਂ ਠੀਕ ਠਾਕ ਆ ਨਾ?
ਹਾਂ, ਠੀਕ ਠਾਕ ਆ ਪੁੱਤ।
ਹਾਂ, ਨਹੀਂ ਵੇਖ ਲਿਓ ਜੇ ਤੇ ਸਰੀਰ ਠੀਕ ਵਾ ਤੇ ਫੇਰ ਹੀ ਘਰੋਂ ਤੁਰਿਓ, ਨਹੀਂ ਤੇ ਰਹਿਣ ਦਿਓ, ਕੋਈ ਗੱਲ ਨਹੀਂ, ਫੇਰ ਆ ਜਿਓ।
ਮੈਂ ਹੁਣ ਪੁੱਤ ਰੋਟੀ ਪਾਣੀ ਤੇ ਲਿਆ ਵਾ ਪਕਾ, ਤੇ ਹੁਣ ਮੈਂ ਖਾ ਕੇ ਤੇ ਮੈਂ ਤੁਰ ਪੈਣਾ ਵਾ ਸਾਈਕਲ ਲੈ ਕੇ।
ਹਾਂਜੀ। ਆਹ ਚੱਲ ਵੇਖ ਲਓ, ਦਵਾਈ ਦੂਈ ਆਪਣੀ ਨਾਲ ਹੀ ਲੈ ਕੇ ਆਇਓ ਜਿਹੜੀ ਖਾਂਦੇ ਹੁੰਦੇ ਆ ਦੁਪਹਿਰਾਂ ਨੂੰ।
ਹਾਂ, ਚੱਲ ਠੀਕ ਆ ਪੁੱਤ, ਮੈਂ ਲੈ ਆਉਣਾ ਨਾਲ ਹੈਂ।
ਹਾਂਜੀ, ਚਲੋ ਕੋਈ ਨਹੀਂ, ਆ ਜਾਓ।
ਹਾਂ ਹਾਂ, ਠੀਕ ਆ ਪੁੱਤ।
ਠੀਕ ਹੈ ਜੀ।
ਚੱਲ ਫੁਲਕੇ ਤੇ ਲੱਥ ਗਏ, ਇਹੋ ਖਾ ਕੇ ਦੋ ਤੇ ਰੁਪਿੰਦਰ ਕੋਲ ਹੋ ਕੇ ਆਉਣਾ ਅੱਜ।
ਚੱਲ ਆ ਮਾਸਾ ਕੁ ਲਾ ਲਿਆ ਹੋਣਾ ਫੇਰ ਤੇ ਸਿਰ ਪੀੜ ਹਟ ਗਈ ਆ। ਮੈਨੂੰ ਸਮਝ ਨਹੀਂ ਆਉਣ ਡਈ ਘਰਦਿਆਂ ਨੇ ਮੈਨੂੰ ਕਿਹੜੇ ਵੇਲੇ ਆਵਾਜ਼ਾਂ ਮਾਰੀਆਂ। ਮੈਂ ਤੇ ਜਾ ਕੇ ਸੌਂ ਗਿਆ ਸੀ। ਜਾਂ ਰੁਪਿੰਦਰ ਹੀ ਝੂਠ ਮਾਰਨ ਡਈ ਸੀ ਮੈਂ ਆਵਾਜ਼ਾਂ ਮਾਰੀਆਂ। ਚੱਲ ਕੋਈ ਗੱਲ ਨਹੀਂ, ਕੀ ਪਤਾ ਆਪੇ ਮਾਰ ਮੂਰ ਕੇ ਹਟ ਜਾਣਗੇ। ਏਦਾਂ ਕਰਨਾ, ਸਮਾਨ ਤੇ ਸਾਰਾ ਹੀ ਮੁੱਕ ਗਿਆ ਵਾ। ਕਾਲੇ ਨੂੰ ਕਹਿਣਾ ਥੋੜ੍ਹਾ ਬਹੁਤਾ ਤੇ ਦੇ, ਸ਼ਾਮਾਂ ਦਾ ਕਿੱਦਾਂ ਕੱਢਣਾ ਵਾ ਟਾਈਮ। ਫੋਨ ਵੀ ਨੀ ਗਾ ਚੁੱਕਣ ਡਿਆ, ਅੱਗੇ ਮੈਂ ਕੀਤਾ ਵੀ ਹੈਗਾ ਸੀ ਇਹਨੂੰ। ਚੱਲ ਕਿਤੇ ਆਉਣ ਨੂੰ ਲੰਘਦਾ ਵਾ ਤੇ ਉਹਨੂੰ ਕਹਿਣਾ, ਨਹੀਂ ਤੇ ਫਿਰ ਬੂਟੇ ਨੂੰ ਕਹੂੰਗਾ, ਉਹ ਵੀ ਉਦੋਂ ਨਾਲ ਹੀ ਇਹਦੇ। ਉਹਨੂੰ ਕਹੂੰਗਾ ਵੀ ਤੂੰ ਹੀ ਦੇ ਕਿਤੇ ਨਾ ਕਿਤੋਂ। ਪਰ ਇੱਕ ਗੱਲ ਵਾ, ਛਾਪ ਦਿੱਤੀ ਨੂੰ ਵੀ ਹੋ ਗਏ ਆ ਦੋ ਕੁ ਹਫ਼ਤੇ, ਤੇ ਜੇ ਇਹਨੇ ਕਿਹਾ ਪੈਸੇ ਮੁੱਕ ਗਏ ਆ ਉਹਦੇ, ਹੁਣ ਪੈਸੇ ਕਿੱਥੋਂ ਆਉਣਗੇ? ਇਹਦਾ ਵੀ ਕੋਈ ਨਾ ਕੋਈ ਜੁਗਾੜ ਲਾਉਣਾ ਪੈਣਾ। ਘਰ ਦੇ ਤਾਂ ਅੱਗੇ ਬੜੇ ਔਖੇ ਆ ਮੇਰੇ ਤੇ। ਚੱਲ ਕੋਈ ਗੱਲ ਨਹੀਂ, ਰਹਿੰਦੇ ਔਖੇ ਤੇ ਰਹਿਣ। ਮੇਨ ਗੱਲ ਵਿਆਹ ਦੀ, ਵਿਆਹ ਹੋ ਗਿਆ ਵਾ, ਰਹਿਣਾ ਰਵੇ, ਨਹੀਂ ਰਹਿਣਾ ਨਾ ਰਵੇ, ਮੇਰੀ ਸਿਰਦਰਦੀ ਕੋਈ ਨਹੀਂ। ਵੇਖਣਾ ਕੋਈ ਘਰੋਂ ਚੀਜ਼ ਚੂਜ਼ ਚੁੱਕ ਕੇ ਵੇਖਣਾ, ਹੋਰ ਇੱਦਾਂ ਨੂੰ ਉੱਦਾਂ ਦੀ ਗੱਲ ਬਣਨੀ ਨਹੀਂ। ਜਾਵਾਂ ਫਿਰ ਹੌਲੀ ਹੌਲੀ ਕਰਨ।